ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਬਹੁਤ ਜੁਧ ਸੁਭਟਨ ਕਰਿਓ, ਕਹਾ ਕਰੈ ਬਲਵਾਨ। ਆਹ ਸਿੰਘ ਬਲੀ ਹੁਤੋ ਮੰਗ ਲਈਏ ਤਿਹ ਪਾਨ। ਕਬਿਓ ਬਾਚ ਦੋਹਰਾ। ਕੋ ਪ੍ਰਸੰਨ ਕੋ ਪ੍ਰਸੰਨ ਇਹ ਠਾਂ ਕਰੈ, ਕਿਉ ਨਾ ਲਰੇ ਬ੍ਰਿਜਰਾਜ। ਯਹ ਉੱਤਰ ਹੈ ਤਾਹਿ ਕੋ ਕੌਤਕ ਦੇਖਣ ਕਾਜ। ਸਵਈਆ। ਆਹੁ ਸਿੰਘ ਬਲੀ ਹਰ ਕੋ ਭਾਟ, ਸੋ ਤਿਹ ਉਪਰ ਕੋਪ ਕੈ ਧਾਇਓ। ਸੰਗਰ ਸਿੰਘ ਹਠੀ ਹਠ ਸਿਓ ਨ ਹਟਿਓ, ਸੋ ਤਹਾਂ ਅਤ ਜੁਧ ਮਚਾਇਓ। ਆਹੋ ਸਿੰਘ ਕੋ ਸੰਗ ਸੰਗਰ ਸਿੰਘ ਮਹਾ ਅਸਲੈ ਸਿਰ ਕਾਟ ਗਿਰਾਇਓ। ਐਸੇ ਪਰਿਓ ਧਾਰ ਪੈ ਧਾਰ ਮਾਨੋ ਬ੍ਰਜ ਬੱਜਰ ਪਰਿਓ ਭੂਕੰਪ ਜਨਾਇਓ। ਕਬਿਤ ਭੂਪ ਅਨਰੁੱਧ ਸਿੰਘ ਠਾਢੋ ਹੁਤੋ ਸਿਆਮ ਤੀਰ ਹਰ ਜੋ ਬਿਲੋਕ ਕੈ ਨਿਕਟ ਬੋਲ ਲਿਓ ਹੈ। ਕੀਨੋ ਸਨਮਾਨ ਘਨ ਸਿਆਮ ਕਹਿਓ ਜਾਹੋ ਤੁਮ ਰਥ ਹੈ ਤਵਾਏ ਚੱਲਿਓ ਰਨ ਮਾਂਝ ਗਇਓ ਹੈ। ਤੀਰ ਤਰ ਵਾਰਨ ਕੋ ਸਾਥੀ ਜਮਦਾਰਨ ਕੋ ਘਟਕਾ ਦੋਇ ਹੀ ਠੌਰ ਮਹਾਜੁੱਧ ਭਇਓ ਹੈ। ਜੈਸੇ ਸਿੰਘ ਮ੍ਰਿਗ ਕੋ ਸਿਚਾਨੋ ਜੈਸੇ ਚਿੜੀਆ ਕੋ, ਤੈਸੇ ਹਰ ਬੀਰ ਕੋ ਸਮਰ ਸਿੰਘ ਹਇਓ ਹੈ। ਕਬਿਤ ਜੈਸੇ ਕਹੂ ਔਖਦ ਕੇ ਬਾਲ ਕਬ ਸ਼ਿਆਮ ਕਹੈ, ਦੂਰ ਕਰੈ ਸਤ ਬੈਦ ਰੋਗ ਸੰਤਾ ਸੰਨਪਾਤ ਕੋ। ਜੈਸੇ ਕਹੂ ਸੁਕਬ ਕੁਕਬ ਕੇ ਕਬਿਤ ਸੁਨ, ਸਭਾ ਵਿੱਚ ਦੂਖ ਕਰ ਮਾਨਤ ਨਾ ਬਾਤ ਕੋ। ਜੈਸੇ ਸਿੰਘ ਨਾਗ ਕੋ ਹਨਤ ਜਲ ਆਗ ਕੋ, ਅਮਲ ਸੁਰ ਰਾਗ ਕੋ ਸੰਚੇਤ ਸਚਿੰਤ ਨਾਰ ਗਾਤ ਕੋ। ਤੈਸੇ ਤਤ ਕਾਲ ਹਰ ਬੀਰ ਮਾਰ ਡਾਰਿਓ। ਜੈਸੇ ਲੋਭ ਹੂੰ ਤੇ ਮਹਾ ਗੁਣ ਨਾਸੈ ਤਬ ਪ੍ਰਾਤ ਪ੍ਰਾਤ ਕੋ। ਕਬਿਤ ਵੀਰ ਭਦਰ ਸਿੰਘ ਬਸ ਦੇਵ ਵੀਰ ਭਦਰ ਸਿੰਘ ਬਾਸਦੇਵ ਸਿੰਘ ਵੀਰ ਸਿੰਘ ਬਲ ਸਿੰਘ ਕੋਪ ਕਰ ਆਰ ਸਮੂਹੇ ਪਏ। ਸਮਰ ਕੇ ਵਿੱਚ ਜਹ ਠਾਢੋ ਹੈ ਸਮਰ ਸਿੰਘ ਤਾਹੀ ਕੋ ਨਿਹਾਰ ਰੂਪ ਪਾਵਕ ਸੇ ਹੋਇ ਗਏ। ਆਯੁਧ ਸੰਭਾਲ ਲੀਨੇ ਜੁੱਧ ਮੈਂ ਸਭੈ ਪ੍ਰਬੀਨੇ। ਸਿਆਮ ਜੂ ਕੇ ਵੀਰ ਚਾਰੋ ਔਰ ਹੂੰ ਤੇ ਆਖਏ। ਤਾਹੀ ਸਮੇਂ ਬਲਵਾਨ ਤਾਨ ਕੈ ਕਮਾਨ ਬਾਣ ਚਾਰੋ ਨਿਰਪ ਹਰ ਜੂ ਕੇ ਮਾਰ ਛਿਨ ਛਿਨ ਮੈਂ ਲਏ। ਆਨ ਜੂ ਬਾਚ ਸਵਈਆ। ਜਬ ਚਾਰੋ ਈ ਵੀਰ ਹਨੇ ਰਨ ਮੈਂ, ਤਬ ਔਰਨ ਸਿਓ ਹਰ ਇਉ ਉਚਰੈ। ਅਬ ਕੋ ਭਟ ਹੈ ਹਮਰੇ ਦਲ ਮੈਂ, ਇਹ ਸਾਮੁਹੇ ਜਾਇ ਕੈ ਜੁੱਧ ਕਰੈ। ਅਤਿ ਹੀ ਬਲਵਾਨ ਸੋ ਧਾਇ ਕੈ ਜਾਇ ਕੈ ਘਾਇ ਕਰੈ, ਸੋ ਲਰੈ ਨ ਡਰੈ। ਸਭ ਇਉ ਸਭ ਸਿਓ ਇਮ ਸਿਆਮ ਪੁਕਾਰ ਕਹਿਓ, ਕੋਊ ਹੈ ਅਰ ਕੋ ਬਿਨ ਪ੍ਰਾਨ ਕਰੈ। ਸੋਈਆ। ਰਾਛਸ ਹੋ ਇਕ ਸਿਆਮ ਕੀ ਓਰ, ਸੋ ਝਲਕੈ ਆਰ ਔਰ ਪਧਾਰਿਓ। ਕਰੂਰ ਧੁਜਾ ਤਿਹ ਨਾਮ ਕਹੈ ਜਗ ਸੋ ਤਿਹ ਸੋ ਇਹ ਭਾਂਤ ਉਚਾਰਿਓ। ਮਾਰਤ ਹੋਰੇ ਸੰਭਾਰ ਅਬੈ ਕਹੈ ਯਾ ਬਤੀਆ ਧਨੁ ਬਾਨ ਸੰਭਾਰਿਓ। ਤਾਸਾ ਰੇਸ ਕੋ ਬਾਨ ਹਨਿਓ ਰਹਿਓ ਠੌਰ ਮਨੋ ਕਈ ਦਿਵਸ ਕੋ ਮਾਰਿਓ। ਦੋਹਰਾ। ਕਰੂਰ ਧੁਜਾ ਰਨ ਮੈਂ ਹਨਿਓ ਸਮਰ ਸਿੰਘ ਕੋ ਕੋਪ। ਸਕਤ ਸਿੰਘ ਕੇ ਬਦਨ ਕੋ ਬਹੁਰ ਰਹਿਓ ਪਗ ਰੂਪ। ਕਰੂਰ ਧੁਜ ਬਾਚ ਕਵਿਤ ਗਿਰ ਸੋ ਦਿਖਾਈ ਦੇਤ। ਕਰੂਰ ਧੁਜ ਆਹਵ ਮੈਂ ਕਹ ਕਬ ਰਾਮ ਸਤਰ ਬਦ ਕੋ ਚਹਤ ਹੈ। ਸੁਨ ਰੇ ਸਕਤ ਸਿੰਘ ਮਾਰਿਓ ਜਿਉ ਸਮਰ ਸਿੰਘ ਤੈਸੇ ਹਉ ਹਨ ਹੋ ਤੂ ਹਮ ਸੋ ਖਹਤ ਹੈ। ਐਸੇ ਕਹਿ ਗਦਾ ਗਹਿ ਵੱਡੇ ਬ੍ਰਿਛ ਕੇ ਸਮਾਨ ਲੀਨੇ ਅਸ ਪਾਨ ਦੌਰ ਔਰ ਸ਼ਸਤਰਨ ਸਹਿਤ ਹੈ। ਬਹੁਰ ਪੁਕਾਰ ਦੈਤ ਕਹਿਓ ਹੈ ਨਿਹਾਰ ਨਿਰਪ ਤੋ ਮੈਂ ਕੋ ਘੜੀ ਪਲ ਜੀਵ ਨਾ ਰਹਿਤ ਹੈ। ਦੋਹਰਾ। ਸਕਤ ਸਿੰਘ ਸੁਨ ਅਰ ਸ਼ਬਦ ਬੋਲਿਓ ਕੋਪ ਵਢਾਏ। ਜਾਣਤ ਹੋ ਘਨ ਕੁਆਰ ਕੋ ਗਰਜਤ ਬਰਸ ਨ ਆਏ। ਸਵਈਆ। ਇਉ ਸੁਣ ਕੈ ਤਿਹ ਬਾਤ ਨਿਸਾਚਰ ਜੀ ਆਪਣੇ ਅਤ ਕੋਪ ਭਰਿਓ। ਅਸ ਲੈ ਤਿਹ ਸਾਮੋਹਿ ਆਏ ਅਰਿਓ। ਸਕਤੇਸ ਬਲੀ ਨਹੀਂ ਨੈਕ ਡਰਿਓ। ਬਹੁ ਜੁਧ ਕੈ ਅੰਤਰ ਧਿਆਨ ਭਇਓ। ਨਭ ਮੈਂ ਪ੍ਰਗਟਿਓ ਮੁਖ ਤੇ ਉਚਰਿਓ। ਅਬ ਤੋਹਿ ਸੰਘਾਰਤ ਹਉ ਪਲ ਮੈਂ ਧਨੁ ਬਾਣ ਸੰਭਾਰ ਕੈ ਪਾਨ ਧਰਿਓ। ਦੋਹਰਾ। ਬਾਨਨ ਕੀ ਬਰਖਾ ਕਰਤ ਨਭ ਤੇ ਉਤਰਿਓ ਕਰੂਰ। ਪੁਨ ਆਇਓ ਰਣ ਭੂਮ ਮੈਂ ਅਧਿਕ ਲਰਿਓ ਬਰ ਸੂਰ। ਸਵਈਆ। ਬੀਰਨ ਮਾਰ ਕੈ ਦੈਤ ਬਲੀ ਆਪਣੇ ਚਿਤ ਮੈਂ ਅਤ ਹੀ ਹਰਖਿਓ ਹੈ। ਹੀ ਤਜ ਸੰਕ ਨਿਸੰਕ ਭਇਓ ਸਕਤੇ ਸੰਘਾਰ ਬੇ ਕੋ ਸਰਖਿਓ ਹੈ। ਜਿਉ ਚਪਲਾ ਚਮਕੈ ਦਮਕੈ ਬਰਕ ਚਾਂਪ ਲਿਓ ਕਰ ਮੈਂ ਸਰ ਕਰਖਿਓ ਹੈ। ਮੇਘ ਪਰੇ ਪਰ ਬੂੰਦਨ ਜਿਉ ਸਰ ਜਾਲ ਕਰਾਲਨ ਤਿਉ ਬਰਖਿਓ ਹੈ। ਸੋਰਠਾ ਪਗ ਨ ਟਰਿਓ ਬਰ ਬੀਰ ਸਕਤ ਸਿੰਘ ਧੁਜ ਕਰੂਰ ਤੇ ਅਚਲ ਰਹਿਓ ਰਨ ਧੀਰ। ਜਿਉ ਅੰਗਦ ਰਾਵਣ ਸਭਾ ਜਿਉ ਅੰਗਦ ਰਾਵਣ ਸਭਾ। ਸਵਈਆ। ਭਾਜਤ ਨਾਹਿਨ ਆਹਵ ਤੇ ਸਕਤੇ ਮਹਾ ਬਲਵੰਤ ਸੰਭਾਰਿਓ ਜਾਲ ਜਿਤੋ ਅਰ ਕੇ ਸਰ ਕੋ। ਤਬ ਹੀ ਅਗਨਾਯੁਧ ਸਾਥ ਪ੍ਰਜਾਰਿਓ। ਪਾਨ ਲਇਓ ਧਨ ਬਾਨ ਰਿਸਾਇ ਕੈ ਕਰੂਰ ਧੁਜਾ ਸਿਰ ਕਾਟ ਉਤਾਰਿਓ। ਐਸੇ ਹਨਿਓ ਰਿਪ ਜਿਉ ਮਗਵਾ ਬਲ ਕੈ ਬ੍ਰਿਤਰਾਸੁਰ ਦੈਤ ਸੰਘਾਰਿਓ। ਦੋਹਰਾ। ਸਕਤ ਸਿੰਘ ਜਬ ਕਰੂਰ ਧੁਜ ਮਾਰਿਓ ਭੂਮ ਗਿਰਾਏ। ਜਿਉ ਬਰਖਾ ਰਿਤ ਕੇ ਸਮੈ ਦੌਰ ਪਰੇ ਅਰ ਰਾਏ। ਸਵਈਆ। ਕਾਕ ਧੁਜਾ ਨਿਜ ਭਰਾਤ ਨਿਹਾਰ ਹਨਿਓ ਤਬ ਹੀ ਰਿਸ ਕੈ ਬਹੁ ਧਾਇਓ। ਦਾਂਤ ਕੀਏ ਕਈ ਜੋਜਨ ਲਓ ਗਿਰ ਸੋ ਤਿਹ ਆਪਨ ਰੂਪ ਬਨਾਇਓ। ਰੋਮ ਰੋਮ ਕੀਏ ਤਰ ਸੇ ਤਨ ਮੈਂ ਕਰ ਆਯੁਧ ਲੈ ਰੇਨ ਭੂਮਹਿ ਆਇਓ।
ਸ੍ਰੀ ਸਕਤੇਸ ਤਨਿਓ ਕਰ ਚਾਂਪ, ਸੋ ਏਕ ਹੀ ਬਾਣ ਸਿਉ ਮਾਰ ਗਿਰਾਇਓ। ਸਵਈਆ। ਦੈਤ ਚਮੂ ਪਤ ਠਾਢੋ ਹੁਤੋ, ਤਿਹ ਕੋ ਬਰ ਕੈ ਨਿਰਪ ਊਪਰ ਧਾਇਓ। ਰਾਛਸ ਸੈਨ ਅਛੂਹਨ ਲੈ ਆਪਣੇ ਮਨ ਮੈਂ ਅਤ ਕੂਪ ਬਢਾਇਓ। ਬਾਣ ਬਨਾਏ ਚਢਿਓ ਰਨ ਕੋ, ਤਿਹ ਆਪਨੋ ਨਾਮ ਕਰੂ ਕੁਰੂਪ ਕਹਾਇਓ। ਐਸੇ ਚਲਿਓ ਹਰ ਕੇ ਬਧ ਕੋ, ਮਨੋ ਸਾਵਨ ਕੋ ਉਨ ਏ ਕਨ ਆਇਓ। ਸਵਈਆ। ਹੇਰ ਚਮੂ ਬਹੁ ਸਤਰਨ ਕੀ ਸਕਤੇਸ ਬਲੀ ਮਨ ਰੋਸ ਭਇਓ ਹੈ। ਧੀਰਜ ਬਾਣ ਅਯੋਧਨ ਮਾਂਝ ਸਰਾਸਨ ਬਾਣ ਸੁਪਾਨ ਲਇਓ ਹੈ। ਤਰਾਸ ਸਭੈ ਤਜ ਕੈ ਲੱਜ ਕੈ ਅਰ ਕੇ ਦਲ ਕੇ ਸਮੂਹੇ ਸਮੂਹੇ ਸੋ ਗਇਓ ਹੈ। ਦਾਨਵ ਸੇ ਮੇਘ ਬਿਡਾਰਨ ਕੋ ਰਨ ਮੈਂ ਮਨੋ ਬੀਰ ਸਮੀਰ ਭਇਓ ਹੈ। ਸਵਈਆ। ਅੰਤਰ ਧਿਆਨ ਕੋ ਰੂਪ ਭਇਓ ਨਭ ਮੈਂ ਤੇਹ ਜਾਇ ਕੈ ਬੈਨ ਉਚਾਰੇ। ਜੈ ਹੋ ਕਹਾ ਹਮ ਤੇ ਭਜ ਕੈ ਗਜਬਾਜ ਅਨੇਕ ਆਕਾਸ ਤੇ ਡਾਰੇ। ਰੂਖ ਪਖਾਨ ਸਿਲਾ ਰਥ ਸਿੰਘ ਧਰਾਤਰ ਦੀਛ ਮਹਾ ਅਹਕਾਰੇ। ਆਨ ਪਰੇ ਰਣ ਭੂਮ ਮੈਂ ਜੋਰ ਸੋ ਭੂਪ ਬਚਿਓ ਸਿਗਰੇ ਦਬ ਮਾਰੇ। ਸਵਈਆ। ਜੇ ਤਕ ਡਾਰ ਦਏ ਨਿਪ ਪੈ ਗਿਰ ਤੇ ਤਕ ਬਾਨਨ ਸਾਥ ਨਿਵਾਰੇ। ਜੇ ਰਜਨੀ ਚਰ ਠਾਢੇ ਹੋਤੇ ਸਕਤੇਸ ਬਲੀ ਤੇ ਔਰ ਪਧਾਰੇ। ਪਾਨ ਕਿਰਪਾਨ ਲਏ ਬਲਵਾਨ ਸੋ ਘਾਇਲ ਏਕ ਕਰੇ ਏਕ ਮਾਰੇ। ਦੈਤ ਚਮੂ ਨਭ ਸਾਤ ਕਛੂ ਆਪਣੇ ਛਿਨ ਆਪਣੇ ਛਲ ਛਿਦਰਨ ਕੈ ਸਭ ਹਾਰੇ। ਸੋਈਆ। ਛੰਦ। ਨਿਰਪ ਨੇ ਬਹੁਰੋ ਧਨ ਬਾਣ ਲਇਓ ਰਿਸ ਸਾਥ ਕੁਰੂਪ ਕੇ ਬੀਰ ਹਨੇ। ਜੇਉ ਜੀਵਤ ਥੇ ਕਰ ਆਯੁਧ ਲੈ ਅਰ ਰਾਏ ਪਰੇ ਬਰ ਬੀਰ ਕਨੇ। ਜੇਉ ਆਨ ਲਰੇ ਬਿਨ ਪ੍ਰਾਨ ਘਰੇ ਰੂਪ ਠਾਢੇ ਲਰੈ ਕੇਉ ਸਰਾਉਣ ਸਨੇ। ਮਨਿਓ ਉਪਮਾ ਉਪਜੀ ਰਿਤ ਰਾਜ ਸਮੈ ਦਰੁਮ ਕਿੰਸਕ ਲਾਲ ਬਨੇ। ਦੋਹਰਾ। ਸਖਤ ਸਿੰਘ ਤੇਹੁ ਸਮਰ ਮੈਂ ਬਹੁਰੋ ਸ਼ਸਤਰ ਸੰਭਾਰ। ਅਸੁਰ ਸੈਨ ਮੈਂ ਭਾਟ ਪ੍ਰਬਲ ਤੇ ਬਹੁ ਦਏ ਸੰਘਾਰ। ਸਵਈਆ। ਬ੍ਰਿਕਤਾਨਨ ਨਾਮ ਕੁਰੂਪ ਕੋ ਬਾਂਧਵ ਕੋਪ ਭਇਓ ਅਸ ਪਾਨ ਗਹਿਓ। ਕਬ ਸਿਆਮ ਕਹੈ ਰਨ ਮੈਂ ਤਿਹ ਕੋ ਮਾਰਨ ਮੈਂ ਅਰ ਕੇ ਬਦਬੇ ਕੋ ਚਾਹਿਓ। ਸੋ ਧਵਾਇ ਕੈ ਸਿਅੰਦਨ ਆਇਓ ਤਹਾ ਨਾ ਟਰਿਓ ਵਹਿ ਜੁਧ ਹੀ ਕੋ ਉਮਹਿਓ। ਉਮਹਿਓ। ਸੁਰੇ ਸੁਰ ਸੁਨ ਰੇ ਸਕਤੇਸ ਸੰਭਾਰ ਸੰਘਾਰਤ ਹੋ ਤੁਮ ਕੋ ਇਹ ਭਾਂਤ ਕਹਿਓ। ਦੋਹਰਾ। ਸਕਤ ਸਿੰਘ ਯਹ ਬਚਨ ਸੁਨ ਲੀਨੀ ਸਕਤ ਉਠਾਏ। ਚਪਲਾ ਸੀ ਰਵ ਕਿਰਨ ਸੀ ਯਾਰ ਤਕ ਦਈ ਚਲਾਏ। ਸਵਈਆ। ਲਾਗ ਗਈ ਬ੍ਰਿਕਤਾਨਨ ਕੇ ਉਰ ਚੀਰ ਕੈ ਤਾ ਤਨ ਪਾਰ ਭਈ। ਜਿਹ ਉਪਰ ਕੰਚਨ ਕੀ ਸਭ ਆਕ੍ਰਿਤ ਹੈ ਸਭ ਹੀ ਸੋ ਲੋਹਮਈ। ਲਸਕੈ ਉਰ ਰਾਕਸ ਕੇ ਮਾਧਿਓ ਲਸਕੈ ਉਰ ਰਾਕਸ ਕੇ ਮਾਧਿਓ ਉਪਮਾ ਤਿਹ ਕੀ ਕਬ ਭਾਖ ਦਈ। ਮਨੋ ਰਾਹੁ ਵਿਚਾਰ ਕੈ ਪੂਰਬ ਬੈਰ ਕੋ ਸੂਰਜ ਕੀ ਕਰ ਲੀਲ ਲਈ। ਦੋਹਰਾ। ਉਰ ਬਰਛੀ ਕੇ ਲਗਤ ਹੀ ਪ੍ਰਾਨ ਤਜੇ ਬਲਵਾਨ। ਸਭ ਦੈਤਨ ਕੋ ਮਨ ਡਰਿਓ ਹਾ ਹਾ ਕੀਓ ਪਗ ਬਖਾਨ। ਦੋਹਰਾ। ਬ੍ਰਿਕਤਾਨਨ ਜਬ ਮਾਰਿਓ ਸਕਤ ਸਿੰਘ ਰਣਧੀਰ। ਸੋ ਕੁਰੂਪ ਅਵਲੋਕ ਕੈ ਸਹਿ ਨ ਸਕਿਓ ਦੁਖ ਬੀਰ। ਸਵਈਆ।
ਮਿਰਗਦਾਨਨ ਕੋ ਬਦ ਪੇਖ ਕੁਰੂਪ ਸੋ ਕਾਲ ਕੋ ਪ੍ਰੇਰਿਓ ਆਕਾਸ ਤੇ ਆਇਓ। ਬਾਨ ਕਮਾਨ ਕਿਰਪਾਨ ਗਦਾ ਗਹਿ ਲੈ ਕਰ ਮੈਂ ਅਤ ਜੁਧ ਮਚਾਇਓ। ਸ੍ਰੀ ਸਕਤੇਸ ਵੱਡੋ ਧਨ ਤਾਨ ਕੈ ਬਾਨ ਮਹਾ ਆਰ ਗਰੀਬ ਲਗਾਇਓ। ਸੀਸ ਪਰਿਓ ਅਟ ਕਟ ਕੈ ਧਰਨੀ ਸੁਖ ਬੰਧ ਲਏ ਅਸ ਕੋ ਰਨ ਧਾਇਓ। ਕਬਿਓ ਬਾਚ ਦੋਹਰਾ। ਸਕਤ ਸਿੰਘ ਕੇ ਸਭ ਹੇ ਗਇਓ ਲਿਏ ਕਰਵਾਰ। ਏਕ ਪ੍ਰਾ ਏਕ ਬਾਨ ਨਿਰਪ ਕੇ ਹਨਿਓ ਗਿਰਿਓ ਭੂਮ ਮਝਾਰ। ਦੋਹਰਾ। ਜਬ ਕੁਰੂਪ ਸੈਨਾ ਸਹਿਤ ਭੂਪਤ ਦਇਓ ਸੰਘਾਰ। ਤਬ ਜਾਦਵ ਲਖ ਸਮਰ ਮੈਂ ਕੀਨੋ ਹਾਹਾਕਾਰ। ਬਹੁਤ ਲਰਿਓ ਅਰ ਬੀਰ ਰਨ ਕਹਿਓ ਸਿਆਮਕ ਸੋ ਰਾਮ। ਕਿਉ ਨ ਲਰੈ ਕਹਿਓ ਉਸ ਕ੍ਰਿਸ਼ਨ ਜੂ ਸਕਤ ਸਿੰਘ ਜਿਹ ਨਾਮ। ਸੋ ਚੌਪਈ। ਤਬ ਹਰ ਜੂ ਸਭ ਸੋ ਇਮ ਕਹਿਓ ਸਕਤ ਸਿੰਘ ਬਦ ਹਮ ਤੇ ਰਹਿਓ। ਇਨ ਅਤ ਹੀ ਆਹਿਤ ਸੋ ਚੰਡ ਮਨਾਈ ਤਾਤੇ ਹਮਰੀ ਸੈਨ ਖਪਾਈ। ਦੋਹਰਾ। ਤਾਤੇ ਤੁਮਹੁ ਚੰਡ ਕੀ ਸੇਵ ਕਰਹੁ ਚਿਤ ਲਾਏ। ਚਿਤ ਲਾਏ ਜੀਵਤ ਕੋ ਬਰ ਦੇਗੀ ਅਰ ਤਬ ਜੀ ਲੀਜਹੁ ਘਾਏ। ਜਗਤ ਜਾ ਕੀ ਜੋਤ ਜਗ ਜਲ ਥਲ ਰਹੀ ਸਮਾਏ। ਬ੍ਰਹਮ ਵਿਸ਼ਨ ਹਰ ਰੂਪ ਮੈਂ ਤ੍ਰਿਗੁਣ ਰਹੀ ਠਹਿਰਾਏ। ਸਵਈਆ। ਜਾ ਕੀ ਕਲਾ ਵਰਤੈ ਜਗ ਮੈਂ ਅਰ ਜਾ ਕੀ ਕਲਾ ਸਭ ਰੂਪਨ ਮੈਂ। ਅਰ ਜਾ ਕੀ ਕਲਾ ਬਿਮਲਾ ਹਰ ਕੇ ਕਮਲਾਪਤ ਕੇ ਕਮਲਾ ਤਨ ਮੈਂ। ਪੁਨ ਜਾ ਕੀ ਕਲਾ ਕੇ ਰੂਖਨ ਮੈਂ ਸਸ ਪੂਖਨ ਮੈਂ ਮਗਵਾ ਘਨ ਮੈਂ। ਤੁਮ ਹੂੰ ਨਹੀਂ ਜਾਣੀ ਭਵਾਨੀ ਕਲਾ ਜਗਮਾਨੀ ਕੋ ਧਿਆਨ ਕਰੋ ਮਨ ਮੈਂ। ਦੋਹਰਾ। ਸਕਤ ਸਿੰਘ ਬਰ ਸਕਤ ਸੋ ਮੰਗ ਲਿਓ ਬਲਵਾਨ। ਤਾਹੀ ਕੇ ਪ੍ਰਸਾਦ ਤੇ ਰਨ ਜੀਤਤ ਨਹੀਂ ਹਾਨ। ਦੋਹਰਾ। ਸਿਵ ਸੂਰਜ ਸਸ ਸਚੇਪਤ ਬ੍ਰਹਮ ਬਿਸਨ ਸੁਰ ਕੋਏ। ਜੋ ਇਹ ਸੋ ਰਿਸ ਕੈ ਲਰੈ ਜੀਤ ਨ ਜਹ ਸੋਏ। ਸੋਈਆ। ਜੋ ਹਰ ਆਏ ਫਿਰੈ ਇਹ ਸੋ ਨਹੀਂ ਦੇਖਤ ਹੂੰ ਬਲ ਹੈ ਤਿਨ ਮੋ। ਚਤੁਰਾਨਨ ਔਰ ਖੜਾਨਨ ਬਿਸਨ ਘਨੁ ਬਲ ਹੈ ਸੋ ਕਹਿਓ ਜਿਨ ਮੋ। ਪੁਨ ਭੂਤ ਪਿਸਾਚ ਸੁਰਾਦਿਕ ਜੇ ਅਸੁਰਾਦਿਕ ਹੈ ਗਣਤੀ ਕਿਨ ਸੋ ਕਿਨ ਮੋ। ਜਦੁ ਬੀਰ ਕਹਿਓ ਸਭ ਬੀਰਨ ਸੋ ਸੋ ਇਤੋ ਬਲ ਰੂਪੂ ਭੂਪ ਧਰੈ ਇਨ ਮੋ। ਕਾਨ ਜੁਬਾਚ ਸਵਈਆ। ਜੁਧ ਕਰੋ ਤੁਮ ਜਾਹੁ ਉਤੈ ਇਤ ਹਉ ਹੀ ਭਵਾਨੀ ਕੋ ਜਾਪ ਜਪੈ ਹਉ। ਐਸੇ ਕਹਿਓ ਜਦੁ ਬੀਰ ਸਭੈ ਐਸੇ ਕਹਿਓ ਜਦੁ ਬੀਰ ਅਬੈ ਅਤ ਹੀ ਹਿਤ ਭਾਵ ਤੇ ਥਾਪ ਥਪੈ ਹਉ। ਹੁਐ ਕੈ ਪ੍ਰਤੱਛ ਕਹਿ ਬਰ ਮੰਗ ਹਨੁ ਸਕਤੇਸ ਇਹ ਬਰ ਲੈ ਹਉ। ਤਉ ਚੜ ਕੈ ਆਪਣੇ ਰਥ ਪੈ ਅਬ ਹੀ ਰਨ ਮੈਂ ਇਹ ਕੋ ਬਦ ਕਹਿ ਹਉ। ਕਬਿਓ ਬਾਚ ਸਵਈਆ। ਵੀਰ ਪਠੇ ਜਦੁ ਬੀਰ ਉਤੈ ਇਤ ਭੂਮ ਮੈਂ ਬੈਠ ਸਿਵਾ ਜਪ ਕੀਨੋ। ਔਰ ਦਈ ਸੁਧ ਛਾੜ ਸਭੈ ਤਬ ਤਾਹੀ ਕੇ ਧਿਆਨ ਬਿਖੈ ਮਨ ਦੀਨੋ। ਚੰਡ ਤਬੈ ਪ੍ਰਤੱਛ ਭਈ ਬਰ ਮੰਗਹੁ ਜੂ ਮੈਂ ਮਨ ਮੈਂ ਜੋਈ ਚੀਨੋ।
ਯਾ ਯਾ ਅਰ ਆਜ ਹਨੋ ਰਨ ਮੈਂ ਘਨਸਿਆਮ ਜੂ ਮਾਂਗ ਇਹ ਬਰ ਲੀਨੋ। ਸੋਈਆ। ਇਉ ਬਾਰ ਪਾਏ ਚੜਿਓ ਰਥ ਪੈ ਹਰ ਜੂ ਮਨ ਬੀਚ ਪ੍ਰਸੰਨ ਭਇਓ। ਜਬ ਕਹਿ ਜੋ ਭਵਾਨੀ ਤੇ ਸ਼ਿਆਮ ਕਹੈ ਅਰ ਮਾਰਨ ਕੋ ਬਰ ਮਾਂਗ ਲਿਓ। ਸਭ ਆਯੁਧ ਲੈ ਬਰ ਬੀਰ ਬਲੀ ਹੂ ਕੇ ਸਾਮੁਹਿ ਤਉ ਜਗਦੂ ਵੀਰ ਗਇਓ। ਮਨੋਜੀਤ ਕੋ ਅੰਕੁਰ ਜਾਤ ਰਹਿਓ ਉਤੋ ਜਾਤ ਰਹਿਓ ਹੁਤੋ ਯਾ ਬਰ ਤੇ ਉਪਜਿਓ ਸੋ ਨਇਓ। ਦੋਹਰਾ। ਸਕਤ ਸਿੰਘ ਉਤ ਸਮਰ ਮੈਂ ਬਹੁਤ ਹਨੇ ਬਰ ਸੂਰ। ਤਬ ਹੀ ਤਿਨ ਕੇ ਤਨ ਸਿਉ ਭੂਮ ਰਹੀ ਭਰਪੂਰ। ਭਰਪੂਰ। ਸੋਈਆ। ਜੁਧ ਕਰੈ ਸਕਤੇਸ ਬਲੀ ਤਿਹ ਠਾਰ ਆਏ ਕੈ ਰੂਪ ਦਿਖਾਇਓ। ਜਾਤ ਕਹਾ ਰਹੋ ਰੇ ਥਿਰ ਹੋਇ ਅਬ ਹਉ ਤੁਮ ਪੈ ਬਲ ਕੈ ਇਤ ਆਇਓ। ਕੋਪ ਗਦਾ ਕਰ ਲੈ ਘਨਸਿਆਮ ਘਨਸਿਆਮ ਸੋ ਸੱਤਰ ਕੇ ਸੀਸ ਪੈ ਘਾਉ ਲਗਾਇਓ। ਪ੍ਰਾਨ ਤਜਿਓ ਮਨ ਚੰਡ ਭਜਿਓ। ਤਿਹ ਕੋ ਤਨ ਤਾਹੇ ਕੇ ਲੋਕ ਸਿਧਾਇਓ। ਸੋਈਆ। ਪ੍ਰਾਨ ਚਲਿਓ ਤਿਹ ਕੋ ਤਬ ਹੀ ਜਬ ਹੀ ਤਨ ਚੰਡ ਕੇ ਲੋਕ ਪਧਾਰਿਓ। ਸੂਰਜ ਇੰਦਰ ਸਨਾਦਕ ਜੇ ਸੁਰ ਹੂੰ ਮਿਲ ਕੈ ਸੁਰ ਹੂੰ ਮਿਲ ਕੈ ਜਸ ਤਾਹਿ ਉਚਾਰਿਓ। ਐਸੋ ਨ ਆਗੇ ਲਰਿਓ ਰਨ ਮੈਂ ਕੋਊ ਆਪਣੀ ਬੈਸ ਮੈਂ ਨਾਹਿ ਨਿਹਾਰਿਓ। ਸ੍ਰੀ ਸਕਤੇਸ ਬਲੀ ਧਨ ਹੈ ਹਰ ਸੋ ਲਰ ਕੈ ਪਰਲੋਕ ਸਿਧਾਰਿਓ। ਚੌਪਈ। ਜਬ ਚੰਡ ਕੋ ਹਰ ਬਰ ਤਾ ਪਾਇਓ ਸਕਤ ਸਿੰਘ ਕੋ ਮਾਰ ਗਿਰਾਇਓ। ਔਰ ਸਤਰ ਬਹੁ ਗਏ ਪਰਾਈ ਰਵ ਨਿਹਾਰ ਜਿਉ ਤਮ ਨ ਰਹਾਈ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਜੁਧ ਕ੍ਰਿਸ਼ਨਾ ਅਵਤਾਰੇ ਜੁਧ ਪ੍ਰਬੰਧੇ ਦਵਾਦਸ ਭੂਪ ਸਕਤ ਸਿੰਘ ਸੁਧਾ ਬਦਹ ਧਿਆਏ ਸਮਾਪਤ। ਅਥ ਪੰਚ ਭੂਪ ਜੁਧ ਕਥਨੰ। ਦੋਹਰਾ। ਅਸਮ ਸਿੰਘ ਜਸ ਸਿੰਘ ਪੁੰਨ ਇੰਦਰ ਸਿੰਘ ਬਲਵਾਨ। ਅਭੈ ਸਿੰਘ ਸੂਰੋ ਵੱਡੋ ਇਛ ਸਿੰਘ ਸੁਰ ਗਿਆਨ। ਦੋਹਰਾ। ਚਮੂ ਭੱਜੀ ਭੂਪਨ ਲਖੀ ਚਲੇ ਜੁਧ ਕੇ ਕਾਜ। ਅਹੰਕਾਰ ਪਾਂਚੋ ਕੀਓ ਅੱਜ ਹਨ ਹੈ ਜਦੁਰਾਜ। ਤਤੇ ਆਯੁਧ ਲੈ ਸਭੈ ਆਏ ਕੋਪ ਬਢਾਏ। ਤਤੇ ਹਰ ਸਮੂਹੇ ਭਏ ਚੰਦਨ ਸੀਘ ਧਵਾਏ। ਸੋਈਆ। ਸੁਭਟੇਸ ਮਹਾ ਬਲਵੰਤ ਤਬੈ ਜਦੁਬੀਰ ਕੀ ਓਰ ਤੇ ਆਗੇ ਹੀ ਧਾਇਓ। ਪਾਂਚ ਹੀ ਬਾਨ ਲਏ ਤਿਹ ਪਾਨ ਵੱਡੋ ਧਨ ਤਾਨ ਕੈ ਕੋਪ ਵਢਾਇਓ। ਏਕ ਹੀ ਏਕ ਹਨਿਓ ਸਰ ਪਾਂਚਨ ਭੂਪਨ ਕੋ ਤਿਨ ਮਾਰ ਗਿਰਾਇਓ। ਤੂਲ ਜਿਉ ਜਾਰ ਦਏ ਨਿਰਪ ਪਾਂਚ ਮਨੋ ਨਿਰਪ ਆਂਚ ਸੋ ਬੇਖ ਬਨਾਇਓ। ਦੋਹਰਾ। ਸੁਭਟ ਸਿੰਘ ਰੂਪ ਸਮਰ ਮੈਂ ਕੀਓ ਪ੍ਰਚੰਡ ਬਲ ਜਾਸ। ਨਰਪਤ ਆਏ ਪਾਂਚ ਬਰ ਕੀਨੋ ਤਿਨ ਕੋ ਨਾਸ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਜੁਧ ਪ੍ਰਬੰਧੇ ਪਾਂਚ ਭੂਪ ਬਧਾ ਹੈ। ਅਥ ਦਸ ਭੂਪ ਜੁਧ ਕਥਨੰ। ਦੋਹਰਾ। ਔਰ ਭੂਪ ਦਸ ਕੋਪ ਕੈ ਧਾਇ ਸੰਗ ਲੈ ਬੀਰ। ਜੁਧ ਬਿਖੈ ਦੁਰ ਮਦ ਬਟੇ ਮਹਾਰਥੀ ਰਣ ਧੀਰ। ਸੋਈਆ। ਆਵਤ ਹੀ ਮਿਲ ਕੈ ਦਸਹੁ ਨਿਰਪ ਸ੍ਰੀ ਸੁਭਟੇਸ ਕੋ ਬਾਨ ਚਲਾਏ। ਨੈਣਨ ਹੇਰ ਜੋ ਸੋਊ ਹਰ ਬੀਰ ਲਇਓ ਧਨ ਬਾਣ ਸੋ ਕਾਟ ਗਿਰਾਏ। ਉੱਤਰ ਸਿੰਘ ਕੋ ਸੀਸ ਕਟਿਓ ਤਨ ਉਜਲ ਸਿੰਘ ਕੇ ਘਾਇ ਲਗਾਏ। ਉਦਮ ਸਿੰਘ ਹਨਿਓ ਬਹੁਰੋ ਅਸਲੈ ਕਰ ਸੰਕਾਰ ਸਿੰਘ ਸੇ ਗਾਇ ਸੇ ਘਾਏ।
ਦੋਹਰਾ। ਓਜ ਸਿੰਘ ਕੋ ਹਤ ਕੀਓ ਓਟ ਸਿੰਘ ਕੋ ਮਾਰ। ਉਦ ਸਿੰਘ ਉਸ ਨੇਸ ਅਰ ਉਤਰ ਸਿੰਘ ਸੰਘਾਰ। ਦੋਹਰਾ। ਭੂਪ ਨਵੋ ਜਬ ਇਨ ਹਣੇ ਏਕ ਬਚਿਓ ਸੰਗਰਾਮ। ਨਹੀਂ ਭਾਜਿਓ ਬਲਵੰਤ ਸੋ ਉਗਰ ਸਿੰਘ ਤਿਹ ਨਾਮ। ਸੋਈਆ। ਉਗਰ ਬਲੀ ਪੜ ਮੰਤਰ ਮਹਾਸਾਰ ਸ੍ਰੀ ਸੁਭਟੇਸ ਕੀ ਓਰ ਚਲਾਇਓ। ਲਾਗ ਗਇਓ ਤਿਹ ਕੇ ਉਰ ਮੈਂ ਬਰ ਕੈ ਤਨ ਭੇਦ ਕੈ ਪਾਰ ਬਰਾਇਓ। ਭੂਮਾ ਪਰਿਓ ਮਾਰ ਮਨ ਮਰ ਬਾਣ ਲਗੇ ਤਿਹ ਕੋ ਜਸ ਯੋ ਕਬ ਸਿਆਮ ਸੁਨਾਇਓ। ਭੂਪ ਹਨੇ ਕੀ ਪਾਪ ਘਨੇ ਜਮ ਨੇ ਉੱਡਿਆ ਮਨੋ ਨਾਗ ਡਸਾਇਓ। ਦੋਹਰਾ। ਜਾਦਵ ਏਕ ਮਨੋਜ ਸਿੰਘ ਤਬ ਨਿਕਸਿਓ ਬਰਬੀਰ। ਉਗਰ ਸਿੰਘ ਪਰ ਕ੍ਰੋਧ ਕਰ ਚਲਿਓ ਮਹਾਰਣ ਧੀਰ। ਸੋਈਆ। ਜਾਦਵ ਆਵਤ ਪੇਖ ਭਲੀ ਅਰ ਬੀਰ ਮਹਾਰਣ ਧੀਰ ਸੰਭਾਰਿਓ। ਲੋਹ ਮਈ ਗਰੂ ਬਰਛਾ ਗਹਿ ਕੈ ਬਲ ਕੋ ਬਲ ਸੋ ਸਿਰ ਬਲ ਸੋ ਕਰ ਕੋ ਪ੍ਰਹਾਰਿਓ। ਲੋਹ ਮਈ ਗਰੂ ਬਰਛਾ ਗਹਿ ਕੈ ਬਲ ਸੋ ਕਰ ਕੋਪ ਪ੍ਰਹਾਰਿਓ। ਲਾਗਤ ਸਿੰਘ ਮਨੋਜ ਹਨਿਓ ਤਿਹ ਪ੍ਰਾਨਨ ਲੈ ਜਮ ਪ੍ਰਾਨਨ ਲੈ ਜਮ ਧਾਮ ਪਧਾਰਿਓ। ਮਾਰਗ ਤਾਹਿ ਲਿਓ ਧਨ ਬਾਨ ਬਲੀ ਬਲ ਕੈ ਬਲ ਕੋ ਲਲਕਾਰਿਓ। ਸੋਈਆ। ਆਵਤ ਸਤਰਹ ਪੇਖ ਹਲਾਯੁਧ ਕੋਪ ਕੀਓ ਗਹਿ ਮੂਸਰ ਧਾਇਓ। ਆਪਸ ਮੈਂ ਬਲਵੰਤ ਅਰੈ ਦੋ ਸਿਆਮ ਕਹੈ ਅਤ ਜੁਧ ਮਚਾਇਓ। ਉਗਰ ਨਰੇਸ ਕੇ ਲਾਗ ਗਇਓ ਸਿਰ ਮੁਸਲ ਦਾਇ ਬਚਾਇ ਨ ਆਇਓ। ਭੂਮ ਗਿਰਿਓ ਮਰ ਕੈ ਜਬ ਹੀ ਮੁਸਲੀ ਆਪਣਾ ਤਬ ਸੰਖ ਬਜਾਇਓ। ਉਗਰ ਨਰੇਸ ਕੋ ਲਾਗ ਗਇਓ ਸਿਰ ਮੂਸਲ ਦਾਇ ਬਚਾਇ ਨ ਆਇਓ। ਭੂਮ ਗਿਰਿਓ ਮਰ ਕੈ ਜਬ ਹੀ ਮੁਸਲੀ ਆਪਣਾ ਤਬ ਸੰਖ ਬਜਾਇਓ। ਇਤ ਦਸ ਭੂਪ ਸੈਨਾ ਸਹਿਤ ਬਦਹਿ ਧਿਆਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।